ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਸੀਲਾ ਤੁਝ ਬਿਨ ਕੌਣ ਕਰੈ, ਸੀਲਾ ਤੁਝ ਬਿਨ ਕੌਣ ਕਰੈ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ।
ਮਾਥੈ ਛਤਰ ਤਰੈ, ਮਾਥੈ
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ, ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਤੁਝ ਬਿਨ ਕੌਣ ਕਰੈ, ਸੀਲਾ ਤੁਝ ਬਿਨ ਕੌਣ ਕਰੈ।
ਜਾ ਕੀ ਛੋਤ ਜਗਤ ਕੋ ਲਾਗੈ, ਜਾ ਕੀ ਛੋਤ
ਜਗੀ ਜੋਤ ਜਗਤ ਕੋ ਲਾਗੈ,
ਜਾ ਕੀ ਛੋਤ ਜਗਤ ਕੋ ਲਾਗੈ,
ਜਾ ਕੀ ਜੋਖ ਜਗਤ ਕੋ ਲਾਗੈ।
ਤਾਂ ਪਰ ਤੂੰ ਹੀ ਤਰੈ, ਤਾਂ ਪਰ ਤੂੰ,
ਤਾ ਪਰ ਤੂੰ ਹੀ ਤਰੈ।
ਤਾਂ ਪਰ ਤੂੰ ਹੀ ਤਰੈ। ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਤੁਝ ਬਿਨ ਕੌਣ ਕਰੈ ਐਸੀ ਲਾ, ਤੁਝ ਬਿਨ ਕੌਣ ਕਰੈ।
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ,
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ।
ਮਾਥੈ ਛਤਰ ਤਰੈ। ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਨੀਚੋਂ
ਊਚ ਕਰੈ ਮੇਰਾ ਗੋਬਿੰਦ।
ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ
ਤੇ ਡਰੈ, ਕਾਹੂ ਤੇ ਨਾ ਡਰੈ,
ਕਾਹੂ ਤੇ ਨਾ ਡਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਐਸੀ ਲਾ ਤੁਝ ਬਿਨ ਕੌਣ ਕਰੈ।
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ,
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ।
ਸਦਨਾ ਸੈਨ ਤਰੈ, ਸਦਨਾ ਸੈਨ ਤਰੈ, ਸਦਨਾ
ਸੈਨ ਤਰੈ,
ਸਦਨਾ ਸੈਨ ਤਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਐਸੀ ਲਾ ਤੁਝ ਬਿਨ ਕੌਣ ਕਰੈ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ,
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਹਰ ਜੀਉ ਤੇ ਸਭੈ ਸਰੈ,
ਹਰ ਜੀਉ ਤੇ ਸਭੈ ਸਰੈ,
ਹਰ ਜੀਉ ਤੇ ਸਭੈ ਸਰੈ,
ਐਸੀ ਲਾ
ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਤਰੈ,
ਮਾਥੇ ਛਤਰ ਤਰੈ,
ਮਾਥੈ ਸਤਰ ਤਰੈ, ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸਤਰ ਤਰੇ। ਆਪ ਜੀ ਨੇ ਪਹਿਲਾਂ ਸ਼ਬਦ ਸਰਵਣ ਕੀਤਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਭਾਈ ਗੁਰਮੀਤ ਸਿੰਘ ਜੀ, ਭਾਈ ਅਮਨਦੀਪ ਸਿੰਘ, ਭਾਈ ਬੇਅੰਤ ਸਿੰਘ ਜੀ ਹਜੂਰੀ ਰਾਗੀ ਜਥਾ gurbani kirtan ਦੁਆਰਾ ਨਿਹਾਲ ਕਰ ਰਹੇ ਸਨ। ਐਸੀ ਲਾਲ ਤੁਝ ਬਿਨ ਕੌਣ ਕਰੇ। ਹਰ ਸਿੱਖ ਦੇ ਅੰਦਰ ਇਹ ਭਰੋਸਾ ਚਾਹੀਦਾ, ਮੇਰੇ ਸਤਿਗੁਰ ਤੋਂ ਬਿਨਾ ਮੇਰਾ ਕੋਈ ਸਹਾਰਾ ਨਹੀਂ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਨਾ ਬਚਪਨ ਚ ਮਾਤਾ ਪਿਤਾ ਚੜ੍ਹਾਈ ਕਰ ਗਏ। ਹੋ ਸਕਦਾ ਸੀ ਸਾਰੇ ਸੋਚਦੇ ਹੋਣ ਇਹ ਬੱਚੇ ਦਾ ਕੌਣ ਸਹਾਰਾ, ਇਹਨਾਂ ਦਾ ਸਹਾਰਾ ਟੁੱਟ ਗਿਆ। ਕਿਉਂ ਜਦੋਂ ਮਾਤਾ ਪਿਤਾ ਚਲੇ ਜਾਂਦੇ ਆ, ਬੱਚਿਆਂ ਦੇ ਸਿਰ ਤੋਂ ਛਾਇਆ ਉੱਠ ਜਾਂਦਾ। ਦੁਨਿਆਵੀ ਤੌਰ ਤੇ ਸੰਸਾਰ ਵੀ ਗੱਲਾਂ ਕਰਦਾ ਹੈ, ਇਹਨਾਂ ਦਾ ਸਹਾਰਾ ਕੌਣ। ਪਰ ਸੱਚ ਜਾਣਿਓ, ਜਿਨ੍ਹਾਂ ਦੇ ਮਾਤਾ ਪਿਤਾ ਚਲੇ ਜਾਂਦੇ ਆ ਨਾ, ਉਹਨਾਂ ਨੂੰ ਪਤਾ ਦੁੱਖ ਕੀ ਹੈ। ਸਾਨੂੰ ਸਤਿਗੁਰ ਨੇ ਹੱਥ ਦਿੱਤੇ ਆ, ਸਾਨੂੰ ਨਹੀਂ ਪਤਾ ਹੱਥਾਂ ਦੀ ਕੀ ਕੀਮਤ ਹੈ। ਜਿਨ੍ਹਾਂ ਦੇ ਹੱਥ ਨਹੀਂ ਨਾ, ਉਹਨਾਂ ਨੂੰ ਪੁੱਛੋ ਹੱਥਾਂ ਦੀ ਕੀ ਕੀਮਤ ਹੈ। ਸਾਨੂੰ ਸਤਿਗੁਰ ਨੇ ਪੈਰ ਦਿੱਤੇ ਆ, ਸਾਨੂੰ ਕੀਮਤ ਦਾ ਨਹੀਂ ਪਤਾ ਹੈ। ਜਿਨ੍ਹਾਂ ਦੇ ਪੈਰ ਨਹੀਂ ਨਾ, ਲੰਗੜੇ ਆ, ਲੂਲੇ ਆ, ਉਹਨਾਂ ਤੋਂ ਪੁੱਛੋ ਪੈਰਾਂ ਦੀ ਕੀ ਕੀਮਤ ਹੈ। ਸਤਿਗੁਰ ਨੇ ਸਾਨੂੰ ਅੱਖਾਂ ਦਿੱਤੀਆਂ, ਸਾਨੂੰ ਨਹੀਂ ਪਤਾ ਇਹਦੀ ਕੀ ਕੀਮਤ ਹੈ। ਪਰ ਜਿਨ੍ਹਾਂ ਨੂੰ ਦਿਸਦਾ ਨਹੀਂ ਨਾ, ਉਹਨਾਂ ਨੂੰ ਪੁੱਛੋ ਅਸਲੀ ਕੀਮਤ ਕੀ ਹੈ। ਜਦ ਮਾਤਾ ਪਿਤਾ ਚੜ੍ਹਾਈ ਕਰ ਜਾਂਦੇ ਆ ਨਾ, ਫਿਰ ਸਹਾਰੇ ਟੁੱਟ ਜਾਂਦੇ ਆ। ਆਪਣੀ ਨਾਨੀ ਮਾਂ ਦੇ ਨਾਲ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ 'ਚ ਗੋਇੰਦਵਾਲ ਸਾਹਿਬ ਆ ਗਏ। ਸੰਸਾਰ ਸੋਚਦਾ ਸੀ ਇਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ, ਇਹਨਾਂ ਦਾ ਵਿਆਹ ਵੀ ਨਹੀਂ ਹੋਣਾ ਤੇ ਇਹ ਪਰਿਵਾਰ ਦਾ ਸਹਾਰਾ ਹੀ ਕੋਈ ਨਹੀਂ। ਪਰ ਨਾਨੀ ਮਾਂ ਦੇ ਨਾਲ ਘੁੰਗਣੀਆਂ ਵੇਚਣ ਵਾਸਤੇ ਨਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ 'ਚ ਪਹੁੰਚ ਗਏ। ਗੁਰਮੁਖਾਂ ਪਿਆਰਿਆਂ ਨੇ ਵੀ ਪ੍ਰਬੰਧ ਕੀਤਾ ਸਾਡੇ ਲਈ, ਕਿਤੇ ਸਾਡਾ ਮਨ ਬਣ ਜੇ ਸੇਵਾ ਕਰਨ ਲਈ। ਜਿਨ੍ਹਾਂ ਦਾ ਮਨ ਸੇਵਾ ਸਿਮਰਨ ਕਰਨ 'ਚ ਜੁੜ ਜਾਂਦਾ, ਉਹ ਸਤਿਗੁਰ ਦੀ ਬਖਸ਼ਿਸ਼ ਹੁੰਦੀ ਆ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ ਮਹਾਂਪੁਰਖਾਂ ਨੂੰ ਪੁੱਛਿਆ, ਬਾਬਾ ਜੀ ਸਾਰੇ ਹੀ ਕਹਿੰਦੇ ਆ ਸਤਿਗੁਰ ਦੀ ਕਿਰਪਾ, ਸਤਿਗੁਰ ਦੀ ਕਿਰਪਾ ਵਰਸ਼ ਰਹੀ ਆ ਤੇ ਸਤਿਗੁਰ ਦੀ ਕਿਰਪਾ ਹੋ ਰਹੀ ਆ, ਇਹ ਕਿੱਦਾਂ ਪਤਾ ਲੱਗੇਗਾ, ਕਿਹੜੇ ਪੈਮਾਨੇ ਨਾਲ ਮਾਪਿਆ ਜਾਏ, ਕਿਰਪਾ ਕਦੋਂ ਹੁੰਦੀ ਆ? ਤੇ ਮਹਾਂਪੁਰਖਾਂ ਦੇ ਸਾਰ ਵਚਨ ਹੁੰਦੇ ਆ, ਇਹ ਕਿਤਾਬਾਂ ਚੋਂ ਨਹੀਂ ਲੱਭਦੇ, ਬੰਦਾ ਟੱਕਰਾਂ ਮਾਰਦਾ, ਪਰ ਉਹਨਾਂ ਦੇ ਕਮਾਏ ਪ੍ਰਵਚਨ ਹੁੰਦੇ ਆ। ਤੇ ਮਹਾਂਪੁਰਖ ਕਹਿਣ ਲੱਗੇ, ਜਦ ਸਾਡਾ ਮਨ ਸਿਮਰਨ ਵੱਧ ਕਰੇ, ਸਾਡੀ ਸੇਵਾ ਵੱਧ ਜਾਏ ਤੇ ਸਾਡਾ ਸਤਿਗੁਰ ਪ੍ਰਤੀ ਪ੍ਰੇਮ ਵੱਧ ਜਾਏ, ਸਮਝ ਲੈਣਾ ਸਤਿਗੁਰ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ। ਜਦ ਸਾਡਾ ਮਨ ਸਿਮਰਨ ਨਾ ਕਰੇ, ਸਾਡਾ ਮਨ ਗੁਰੂ ਵਾਲੇ ਬਣ ਤੋਂ ਕੰਨੀ ਕਤਰਾਵੇ ਵੀ ਇਹਦੇ ਵਿੱਚ ਕੀ ਰੱਖਿਆ, ਤੇ ਬਹੁਤੇ ਬੰਦੇ ਗਿਆਨ ਇਹੀ ਝਾੜਦੇ ਆ ਜੀ, ਇਹਦੇ ਨਾਲ ਕੀ ਹੋਣ ਲੱਗਾ ਜੀ। ਉਹਨਾਂ ਨੂੰ ਨਹੀਂ ਪਤਾ ਸਤਿਗੁਰ ਦੀ ਬਖਸ਼ਿਸ਼ ਕੀ ਹੁੰਦੀ ਹੈ। ਤੇ ਜਦ ਮਨ ਸਤਿਗੁਰ ਤੋਂ ਮੁਨਕਰ ਹੋ ਜਾਂਦਾ ਨਾ, ਫਿਰ ਸਮਝ ਲੈਣਾ ਸਤਿਗੁਰ ਦੀ ਕਿਰਪਾ ਘਟ ਗਈ। ਇਹ ਕਿਸੇ ਨੂੰ ਪੁੱਛਣ ਦੱਸਣ ਦੀ ਜ਼ਰੂਰਤ ਨਹੀਂ, ਆਪ ਹੀ ਸੋਚ ਲੈਣਾ ਅਸੀਂ ਕਿੱਥੇ ਖੜੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਾ ਆਪਣੇ ਮਨ 'ਚ ਝਾਤੀ ਮਾਰਨੀ ਆ, ਅਸੀਂ ਕਿੱਥੇ ਖੜੇ ਹਾਂ, ਕਿਸੇ ਨੂੰ ਦੱਸਣ ਦੀ ਜਾਂ ਪੁੱਛਣ ਦੀ ਲੋੜ ਨਹੀਂ। ਤੇ ਜਦ ਗੁਰੂ ਦਰਬਾਰ 'ਚ ਘੁੰਗਣੀਆਂ ਵੇਚਦੇ ਤੇ ਆਪ ਹੱਥੀਂ ਸੇਵਾ ਵੀ ਕਰਦੇ, ਤੇ ਜਿਹੜਾ ਸੇਵਾ ਸਤਿਗੁਰ ਦੀ ਸ਼ਰਧਾ ਭਾਵਨਾ ਦੇ ਨਾਲ ਕਰਦਾ, ਟੀਚਰ ਦਾ ਧਿਆਨ ਲਾਇਕ ਸਟੂਡੈਂਟ ਵੱਲ ਹੁੰਦਾ ਹੈ, ਹਰੇਕ ਟੀਚਰ ਦਾ ਧਿਆਨ ਲਾਇਕ ਸਟੂਡੈਂਟ ਵੱਲ ਹੁੰਦਾ, ਤੇ ਪਿਤਾ ਦਾ ਧਿਆਨ ਲਾਇਕ ਪੁੱਤਰ ਵੱਲ ਹੁੰਦਾ ਹੈ, ਤੇ ਮਾਂ ਦਾ ਵੀ ਧਿਆਨ ਲਾਇਕ ਪੁੱਤਰ ਵੱਲ ਹੁੰਦਾ। ਇਸੇ ਤਰ੍ਹਾਂ ਗੁਰੂ ਦਾ ਵੀ ਧਿਆਨ ਆਪਣੇ ਲਾਇਕ ਸੇਵਾਦਾਰ ਸਿੱਖ ਵੱਲ ਹੁੰਦਾ। ਜਦ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ ਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ, ਤੇ ਘੁੰਗਣੀਆਂ ਵੀ ਵੇਚਣੀਆਂ ਤੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਕਰਨੇ, ਤੇ ਆਪ ਜੀ ਨੇ ਸਰਵਣ ਕੀਤਾ ਹੀ ਹੈ, ਐਸੀ ਲਾਲ ਤੁਝ ਬਿਨ ਕੌਣ ਕਰੇ। ਬਾਬਾ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਸ਼ਬਦ ਹੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਉਹ ਗਰੀਬ ਨਵਾਜ ਸਤਿਗੁਰ ਹੈ, ਮਾਥੇ ਤੇ ਛਤਰ ਰੱਖ ਦਿੰਦੇ ਆ। ਜਦ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਨਾ ਸੇਵਾ ਪ੍ਰਵਾਨ ਕਰ ਲਈ, ਭਾਈ ਜੇਠਾ ਜੀ ਇਹਨਾਂ ਦਾ ਬਚਪਨ ਦਾ ਨਾਂ ਸੀ, ਤੇ ਫਿਰ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ। ਤੇ ਜਿਹੜਾ ਸੰਸਾਰ ਕਹਿੰਦਾ ਸੀ ਇਹਨਾਂ ਦਾ ਵਿਆਹ ਕੌਣ ਕਰੇਗਾ, ਅੱਜ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਚਾਰ ਲਾਵਾਂ ਤੋਂ ਬਿਨਾਂ ਸਿੱਖਾਂ ਦੇ ਵੀ ਵਿਆਹ ਨਹੀਂ ਹੁੰਦੇ।
ਸੰਸਾਰ ਸੋਚਦਾ ਸੀ ਇਹਨਾਂ ਦਾ ਵਿਆਹ ਕੌਣ ਕਰੇਗਾ। ਅੱਜ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਸੋਹੀ ਰਾਗ 'ਚ ਚਾਰ ਲਾਵਾਂ, ਉਹਨਾਂ ਦੀਆਂ ਉਚਾਰਨ ਕੀਤੀਆਂ ਲਾਵਾਂ ਦੇ ਨਾਲ ਸਾਡੇ ਵਿਆਹ ਹੁੰਦੇ ਆ। ਇਹ ਹੋਇਆ ਕਿਤੇ? ਇਹ ਸੋਚਿਆ ਕਿਤੇ? ਜਿਨ੍ਹਾਂ ਦਾ ਸਹਾਰਾ ਕੋਈ ਨਹੀਂ ਕੌਣ ਬਣੇਗਾ? ਇਸ ਨੂੰ ਕਹਿੰਦੇ ਆ ਜੀ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਫਿਰ ਉਹ ਜਿਹੜਾ ਸਤਿਗੁਰ ਤਾਜ ਰੱਖ ਦਿੰਦੇ ਆ, ਸੰਸਾਰ ਦਾ ਤਾਜ ਥੋੜੇ ਸਮੇਂ ਬਾਅਦ ਹੁੰਦਾ ਹੈ, ਤੇ ਜਦੋਂ ਇਹਨਾਂ ਦਾ ਜੀ ਕਰਦਾ ਤਾਜ ਲਾਹ ਲੈਂਦੇ ਆ। ਤੇ ਜਿਹੜਾ ਸਤਿਗੁਰ ਦੀ ਬਖਸ਼ਿਸ਼ ਹੈ ਉਹਨੂੰ ਕੋਈ ਖੋ ਨਹੀਂ ਸਕਦਾ। ਜਿਨ੍ਹਾਂ ਤੇ ਸਤਿਗੁਰ ਦੀ ਬਖਸ਼ਿਸ਼ ਹੁੰਦੀ ਹੈ ਨਾ, ਉਹ ਸਤਿਗੁਰ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦੇ ਆ, ਪਰ ਸਤਿਗੁਰ ਦੀ ਕਿਰਪਾ ਉਹਨਾਂ ਤੇ ਸਦਾ ਬਣੀ ਰਹਿੰਦੀ ਆ। ਤੇ ਪਤਾ ਸੀ ਵੀ ਜਦ ਮਾਤਾ ਪਿਤਾ ਚੜ੍ਹਾਈ ਕਰਕੇ ਸਹਾਰਾ ਕੌਣ ਹੋਵੇਗਾ ਉਹਨਾਂ ਦਾ? ਜਿਸ ਦਾ ਕੋਈ ਵੀ ਸਹਾਰਾ ਸੰਸਾਰ 'ਚ ਨਹੀਂ, ਉਹਦਾ ਸਹਾਰਾ ਸਤਿਗੁਰ ਆਪ ਹੁੰਦੇ ਆ। ਪਰ ਅਸੀਂ ਕਦਮ ਪੁੱਟ ਕੇ ਸਤਿਗੁਰ ਵੱਲ ਜਾਣਾ, ਇੰਨਾ ਕੁ ਫਰਜ਼ ਸਾਡਾ ਬਣਦਾ। ਇਸ ਲਈ ਸਾਨੂੰ ਅਰਦਾਸ ਕਰਨੀ ਪੈਂਦੀ ਹੈ, ਸੱਚੇ ਪਾਤਸ਼ਾਹ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆਂ ਤੇ ਸਾਡਾ ਵੀ ਮਨ ਸੇਵਾ ਸਿਮਰਨ ਸਤਸੰਗ ਵੱਲ ਜੁੜ ਜਾਏ। ਤੇ ਜਿਨ੍ਹਾਂ ਤੇ ਅਪਾਰ ਬਖਸ਼ਿਸ਼ ਹੁੰਦੀ ਹੈ ਉਹ ਫਿਰ ਸਤਿਗੁਰ ਦੇ ਗੁਣ ਗਾਉਂਦੇ ਆ। ਸ਼੍ਰੀ ਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ gurmat vichar ਆਂ ਦੁਆਰਾ ਆਪ ਜੀ ਨੂੰ ਨਿਹਾਲ ਕਰਨਾ, ਤੇ ਇਹਨਾਂ ਨੇ ਵੀ ਪ੍ਰਵਚਨ ਮਹਾਂਪੁਰਖਾਂ ਦਾ ਪ੍ਰਵਚਨ ਮੰਨਿਆ, ਕਿਉਂਕਿ ਅੱਜ ਤੋਂ ਉਣੰਜਾ ਸਾਲ ਪਹਿਲਾਂ ਇਸ ਨਗਰ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ ਮਹਾਂਪੁਰਖਾਂ ਨੇ ਦੀਵਾਨ ਇਸ ਨਗਰ 'ਚ ਸਜਾਏ, ਤੇ ਗੁਰਮੁਖਾਂ ਪਿਆਰਿਆਂ ਨੇ, ਬਜ਼ੁਰਗ ਹੋਣੇ ਆ ਉਸ ਵਕਤ ਦੇ, ਜਿਨ੍ਹਾਂ ਨੇ ਦਰਸ਼ਨ ਵੀ ਕੀਤੇ ਆ। ਤੇ ਮਹਾਂਪੁਰਖਾਂ ਦਾ ਕੋਈ ਨਗਰ ਅਜਿਹਾ ਨਹੀਂ ਹੋਣਾ ਜਿੱਥੇ ਨਹੀਂ ਗਏ। ਇੱਕੋ ਹੀ ਲਾਲਸਾ ਤੇ ਹਰ ਨਗਰ 'ਚ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਪਦੇਸ਼ ਕਰਨਾ ਤੇ ਸਾਰਿਆਂ ਨੂੰ ਬਾਣੀ ਦੇ ਨਾਲ ਜੋੜਨਾ। ਇਹ ਗੱਲ ਡਟ ਕੇ ਕਹਿਣੀ, ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ, ਉਹਨਾਂ ਦੀ ਸੰਗਤ ਨਾ ਕਰੋ ਜਿਹੜੇ ਆਪਣੇ ਨਾਲ ਜੋੜਦੇ ਆ। ਤੇ ਉਹਨਾਂ ਦੇ ਤਿੰਨ ਪ੍ਰਵਚਨ ਮੇਨ ਹੁੰਦੇ ਸੀ, ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਬੁਰਾ ਨਾ ਕਰਿਆ ਕਰੋ, ਜੇ ਪੁੰਨ ਨਹੀਂ ਹੁੰਦਾ ਪਾਪ ਨਾ ਕਰਿਆ ਕਰੋ। ਸਭ ਤੋਂ ਵੱਡੀ ਭਗਤੀ, ਕੋਈ ਗੁਰਦੁਆਰਾ ਸਾਹਿਬ ਜਾਏ, ਕੋਈ ਮੰਦਰ ਜਾਏ, ਕੋਈ ਮਸਜਿਦ ਜਾਏ, ਕੋਈ ਮੋਨਾ ਹੋਏ, ਕੋਈ ਸਿੱਖ ਹੋਏ, ਆਪਣੀ ਲਾਈਨ ਛੱਡੋ ਨਾ, ਕਿਸੇ ਨੂੰ ਬੁਰਾ ਕਹੋ ਨਾ। ਇਹ ਮਹਾਂਪੁਰਖਾਂ ਦੇ ਤਿੰਨ ਪ੍ਰਵਚਨ ਮੇਨ ਹੁੰਦੇ ਸੀ। ਤੇ ਪਰ ਜਦ ਇਹ ਪ੍ਰਵਚਨ ਕਿਤੇ ਸਾਡੇ ਹਿਰਦੇ ਬਸ ਜਾਣ, ਸਾਰੀਆਂ ਲੜਾਈਆਂ ਝਗੜੇ ਖਤਮ ਹੋ ਜਾਣੇ। ਇਹੀ ਕਿਰਪਾ ਸਤਿਗੁਰ ਦੀ ਬਖਸ਼ਿਸ਼ ਹੈ ਜਿਨ੍ਹਾਂ ਤੇ ਹੋ ਜਾਂਦੀ ਹੈ ਨਾ, ਫਿਰ ਸਤਿਗੁਰ ਉਹਨਾਂ ਨੂੰ ਆਪਣੇ ਬਣਾ ਲੈਂਦਾ। ਇਹ ਮਹਾਨ ਕਿਰਪਾ ਦਾ ਪਾਤਰ ਬਣਨ ਲਈ ਸਤਿਗੁਰ ਦੇ ਦਰ ਦੀ ਸੇਵਾ ਕਰਨੀ ਪੈਂਦੀ ਆ। ਜਦ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਵਿਆਹ ਹੋ ਗਿਆ ਨਾ ਬੀਬੀ ਭਾਨੀ ਦੇ ਨਾਲ, ਉਹਨਾਂ ਦਾ ਪਰਿਵਾਰ ਵੀ ਆ ਗਿਆ ਪਿੰਡ ਵਾਲੇ। ਜਦੋਂ ਦੇਖਿਆ ਤੇ ਸਤਿਗੁਰਾਂ ਨੂੰ ਸੇਵਾ ਕਰਦੇ ਹੋਏ ਕਹਿੰਦੇ ਹੱਦ ਹੋ ਗਈ, ਟੋਕਰੀ ਢੋਣੀ ਹੈ, ਇਹ ਕੁੜਮਾਂ ਦੀ ਕਾਹਦੇ ਲਈ ਢੋਣੀ ਆ? ਤੇ ਸਤਿਗੁਰ ਨੇ ਕਿਹਾ ਸੀ ਇਹ ਮੇਰੇ ਸਤਿਗੁਰ ਹੈ, ਇਹਨਾਂ ਤੋਂ ਹੀ ਸਾਰੀਆਂ ਬਖਸ਼ਿਸ਼ਾਂ ਮਿਲੀਆਂ। ਕਿਉਂਕਿ ਸਮਾਜ ਨਹੀਂ ਜਰਦਾ ਹੁੰਦਾ। ਤੁਸੀਂ ਕਿਤੇ ਗੁਰਦੁਆਰਾ ਸਾਹਿਬ ਆਉਣ ਲੱਗ ਜਾਓ, ਦਸ ਬੰਦੇ ਪੁੱਛਣਗੇ ਜੀ ਗੁਰਦੁਆਰਾ ਸਾਹਿਬ ਜਾਂਦੇ ਹੋ? ਕਿਉਂਕਿ ਦੋ ਤਰ੍ਹਾਂ ਦੇ ਲੋਕ ਗੁਰਦੁਆਰਾ ਸਾਹਿਬ ਆਉਂਦੇ ਆ ਤੇ ਦੋਨੇ ਹਟ ਜਾਂਦੇ ਆ। ਪਹਿਲਾ ਤਾਂ ਉਹ ਆਉਂਦਾ ਜਿਹਦਾ ਕਾਰਜ ਨਹੀਂ ਹੋਇਆ, ਉਹਨੂੰ ਪੁੱਛਿਆ ਤੁਸੀਂ ਕਿਉਂ ਹਟ ਗਏ? ਕਹਿੰਦਾ ਜੀ ਕਾਰਜ ਨਹੀਂ ਹੋਇਆ, ਸ਼ਰਧਾ ਘਟ ਗਈ ਤਾਂ ਹਟ ਗਏ। ਤੇ ਦੂਸਰੇ ਨੂੰ ਪੁੱਛਿਆ ਤੁਸੀਂ ਕਿਉਂ ਹਟ ਗਏ? ਕਹਿੰਦਾ ਜੀ ਹੁਣ ਕਾਰਜ ਹੋ ਗਿਆ ਤਾਂ ਹਟ ਗਏ। ਇੰਨੀ ਕੁ ਸਾਡੀ ਸ਼ਰਧਾ ਭਾਵਨਾ ਦੇ ਨਾਲ। ਇਸ ਕਰਕੇ ਕਿਰਪਾ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖਣੀ ਤਾਂ ਕਿ ਸਾਡਾ ਜੀਵਨ ਇਹ ਸਫਲ ਹੋ ਜਾਏ। ਸਤਿਗੁਰ ਦੀ ਫਿਰ ਕਿਰਪਾ ਹੋਣੀ ਆ ਜਦ ਅਸੀਂ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਾਂਗੇ, ਸਤਸੰਗ ਕਰਾਂਗੇ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰਾਂਗੇ। ਗੁਰਮੁਖਾਂ ਪਿਆਰਿਆਂ ਨੇ ਬੜਾ ਵੱਡਾ ਉਪਰਾਲਾ ਕੀਤਾ ਜੀ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਵੀ ਹੋ ਰਿਹਾ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਕੇ ਗੁਰੂ ਵਾਲੇ ਬਣੀਏ। ਗੁਰੂ ਘਰ 'ਚ ਦਾਖਲਾ ਤਾਂ ਲਈਏ ਨਾ, ਤੇ ਸਤਿਗੁਰ ਨੂੰ ਆਪਣੀ ਬਾਂਹ ਫੜਾ ਦਈਏ। ਜਿਹੜੇ ਸਤਿਗੁਰ ਦੇ ਹੋ ਜਾਂਦੇ ਆ, ਫਿਰ ਸਤਿਗੁਰ ਉਹਨਾਂ ਨੂੰ ਆਪਣਾ ਬਣਾ ਲੈਂਦਾ। ਫਿਰ ਇਸ ਕਰਕੇ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਤਰੇ। ਇਹੀ ਪੰਕਤੀਆਂ ਦੁਬਾਰਾ ਪੜ੍ਹੀਏ ਜੀ। ਆਓ ਜੀ ਸਰਵਣ ਕਰੀਏ। ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ,
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ,
ਐਸੀ ਲਾਲ ਤੁਝ ਬਿਨ ਕੌਣ ਕਰੇ,
ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ,
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ,
ਮਾਥੈ ਛਤਰ ਤਰੈ, ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ, ਐਸੀ ਲਾ ਤੁਝ ਬਿਨ ਕੌਣ ਕਰੈ,
ਐਸੀ ਲਾ ਤੁਝ ਬਿਨ ਕੌਣ ਕਰੈ,
ਐਸੀ ਲਾਲ ਤੁਝ ਬਿਨ ਕੌਣ ਕਰੈ। ਸਤਿਗੁਰ ਦੀ ਅਪਾਰ ਬਖਸ਼ਿਸ਼ ਪ੍ਰਾਪਤ ਕਰਨ ਲਈ ਕਰਨਾ ਕੀ ਪੈਂਦਾ? ਸਤਿਗੁਰ ਦੀ ਬਾਣੀ ਸਰਵਣ ਕਰਨੀ ਆ, ਕਿਉਂਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ। ਅਸੀਂ ਕਹਿੰਦੇ ਹਾਂ ਜੀ ਦੁੱਖ ਟੁੱਟਦੇ ਨਹੀਂ, ਦੁੱਖ ਸਾਡੇ ਜਾਂਦੇ ਨਹੀਂ। ਸਤਿਗੁਰ ਬਾਣੀ 'ਚ ਪ੍ਰਵਚਨ ਕਰਦੇ ਆ, ਸਦਾ ਰਹੇ ਕੰਚਨ ਸੀ ਕਾਇਆ। ਸਤਿਗੁਰ ਕਹਿੰਦੇ ਤੇਰੀ ਦੇਹ ਸੋਨੇ ਵਰਗੀ ਹੋ ਜਾਣੀ ਆ, ਪਰ ਤੂੰ ਸਤਿਗੁਰ ਦੀ ਬਾਣੀ ਨਹੀਂ ਪੜ੍ਹੀ, ਕਿਉਂਕਿ ਸਾਡੇ ਘਰਾਂ ਚੋਂ ਸਿਮਰਨ ਨਹੀਂ ਰਿਹਾ। ਅਸੀਂ ਆਪ ਸਿਮਰਨ ਬੰਦਗੀ ਨਹੀਂ ਕਰਦੇ ਤੇ ਸਾਡੇ ਪਰਿਵਾਰ ਵੀ ਨਹੀਂ ਕਰਦੇ। ਇਹ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਬੰਦਗੀ ਤੋਂ ਬਿਨਾਂ ਜ਼ਿੰਦਗੀ ਸ਼ਰਮਿੰਦਗੀ ਆ। ਅਸੀਂ ਬੰਦਗੀ ਨਹੀਂ ਨਾ ਕਰਦੇ। ਜਿਨ੍ਹਾਂ ਦੇ ਬੰਦਗੀ ਜਿਨ੍ਹਾਂ ਨੇ ਕੀਤੀ ਆ ਨਾ, ਉਹਨਾਂ ਨੂੰ ਪਤਾ ਬੰਦਗੀ ਨਾਲ ਮਿਲਦਾ ਕੀ ਆ। ਬੰਦਗੀ ਤੋਂ ਬਿਨਾਂ ਗੁਰਮੁਖੋ ਸਾਡਾ ਜੀਵਨ ਅਧੂਰਾ ਹੈ। ਅਸੀਂ ਤੁਰੇ ਤਾਂ ਫਿਰਦੇ ਹਾਂ, ਸਮੇਂ ਨੇ ਬੀਤ ਜਾਣਾ, ਅਸੀਂ ਵੀ ਚਲੇ ਜਾਣਾ, ਸਾਡੇ ਸਾਥੀ ਚਲੇ ਗਏ। ਅਸੀਂ ਕਹਿੰਦੇ ਹਾਂ ਸਾਰੇ ਚਲੇ ਗਏ, ਜਾਣਾ ਤਾਂ ਸਾਰਿਆਂ ਨੇ ਆ, ਪਰ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰੀਏ ਜੀ। ਸ਼੍ਰੀ ਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਰਾਜ ਮਹਾਂਪੁਰਖ ਗੁਰੂ ਦਰਬਾਰ 'ਚ ਪਹੁੰਚ ਚੁੱਕੇ ਜੀ। ਮਹਾਂਪੁਰਖਾਂ ਦੀ ਆਉਣ ਦੀ ਖੁਸ਼ੀ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਮਹਾਂਪੁਰਖਾਂ ਦੇ ਪ੍ਰਵਚਨ ਸਰਵਣ ਕਰੀਏ ਜੀ। ਆਓ ਸਾਰੇ ਰਲ ਕੇ ਇੱਕ ਅਰਦਾਸ ਕਰੀਏ ਜੀ, ਤਾਂ ਕਿ ਸਾਡਾ ਵੀ ਜੀਵਨ ਸਫਲ ਹੋ ਜਾਵੇ। ਸਤਿਗੁਰ ਦੇ ਚਰਨਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਜੀ। ਪਹਿਲੇ ਜਥੇ ਦਾਸ, ਫਿਰ ਜਥਾ, ਫਿਰ ਸਾਰੀ ਸੰਗਤ। ਸਾਨੂੰ ਚਰਨੀ ਲਾ ਲੋ ਜੀ, ਸਾਨੂੰ ਚਰਨੀ ਲਾ ਲੋ ਜੀ, ਸਾਨੂੰ
ਚਰਨੀ ਲਾ ਲੋ ਜੀ, ਸਾਨੂੰ ਚਰਨੀ ਲਾ ਲੋ ਜੀ, ਚਰਨੀ ਲਾ ਲੋ ਜੀ, ਸਾਨੂੰ ਚਰਨੀ ਲਾ ਲੋ ਜੀ।
ਭੁੱਲੇ ਤੇ ਭਟਕਿਆਂ ਨੂੰ ਸਿੱਧੇ ਰਸਤੇ ਪਾ ਲੋ ਜੀ। ਭੁੱਲੇ ਤੇ ਭਟਕਿਆਂ ਨੂੰ ਸਿੱਧੇ ਰਸਤੇ ਪਾ ਲੋ ਜੀ। ਭੁੱਲੇ ਤੇ ਭਟਕਿਆਂ ਨੂੰ ਸਿੱਧੇ ਰਸਤੇ ਪਾ ਲੋ
ਜੀ। ਤੇ ਭਟਕਿਆਂ ਨੂੰ ਸਿੱਧੇ ਰਸਤੇ ਪਾ ਲੋ ਜੀ। ਭਟਕਿਆਂ ਨੂੰ ਸਿੱਧੇ ਰਸਤੇ ਪਾ ਲੋ ਜੀ।
ਇੱਕ ਗੱਲ ਮਨਜ਼ੂਰ ਕਰੋ, ਇੱਕ ਗੱਲ ਮਨਜ਼ੂਰ ਕਰੋ,
ਇੱਕ ਗੱਲ ਮਨਜ਼ੂਰ ਕਰੋ, ਇੱਕ ਗੱਲ ਮਨਜ਼ੂਰ ਕਰੋ।
ਸਤਿਗੁਰ ਆਪਣੇ ਚਰਨਾਂ ਤੋਂ ਸਾਨੂੰ ਕਦੇ ਵੀ ਨਾ ਦੂਰ ਕਰੋ। ਸਤਿਗੁਰ ਆਪਣੇ ਚਰਨਾਂ ਤੋਂ ਸਾਨੂੰ ਕਦੇ ਵੀ ਨਾ ਦੂਰ ਕਰੋ। ਸਤਿਗੁਰ ਆਪਣੇ
ਚਰਨਾਂ ਤੋਂ ਸਾਨੂੰ ਕਦੇ ਵੀ ਨਾ ਦੂਰ ਕਰੋ।
ਸਤਿਗੁਰ ਆਪਣੇ ਚਰਨਾਂ ਤੋਂ ਸਾਨੂੰ ਕਦੇ ਵੀ ਨਾ ਦੂਰ ਕਰੋ। ਸਤਿਗੁਰ
ਆਪਣੇ ਚਰਨਾਂ ਤੋਂ
ਸਾਨੂੰ ਕਦੇ ਵੀ ਨਾ ਦੂਰ ਕਰੋ। ਇਹ ਅਰਦਾਸ ਸਤਿਗੁਰ ਦੇ ਚਰਨਾਂ 'ਚ ਰੋਜ਼ਾਨਾ ਕਰਨੀ ਹੈ ਜੀ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਆਪਾਂ ਪ੍ਰਵਚਨ ਸਰਵਣ ਕਰਨੇ ਆ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।